ਸਾਡੀ ਬਣ ਗਈ ਕੜੀ ਵੀ, ਇੱਧਰ ਤੜਕਾ ਲੱਗਦਾ ਪਿਆ ਘੱਟ ਗੈਸ ਤੇ। ਮੰਮੀ ਗਏ ਲੰਚ ਨੂੰ ਲੈਣ। ਇਹ ਮੈਨੂੰ ਕੁਛ ਕਰਨ ਨਹੀਂ ਦੇ ਰਿਹਾ ਦਰਸ਼ਵੀਰ। ਕੜੀ ਬਣਦੀ ਪਈ ਹੈ। ਆ ਹੈਗੇ ਪਕੌੜੇ, ਇਹ ਵੀ ਮੈਂ ਖਾ ਕੇ ਦੇਖਣ ਲੱਗੀ ਕਿ ਲੂਣ ਮੇਰੇ ਤੋਂ ਵੱਧ ਹੀ ਨਾ ਪੈ ਗਿਆ ਹੋਵੇ। ਮੈਨੂੰ ਬਹੁਤ ਟੇਸਟੀ ਲੱਗਦੇ। ਦੇਖ ਲਓ ਖਲਾਰਾ ਬਈ, ਬੱਚਿਆਂ ਨਾਲ ਕੰਮ ਕਰਨਾ ਬਹੁਤ ਔਖਾ ਆ। ਇਹਨੂੰ ਵੀ ਹੁਣ ਵੀ ਮੈਂ ਚੱਕਿਆ ਹੋਇਆ। ਵੇਖੋ, ਇਹ ਕਬੂਤਰ ਇਹ ਬਹੁਤ ਤੰਗ ਕਰਦਾ ਹੈ। ਇਹ ਟੀਥ ਨਾ ਕੱਢ ਰਿਹਾ ਹੈ। ਓਹੋ ਦਰਸ਼ਵੀਰ, ਫੋਨ ਛੱਡੋ। ਉਹ ਤੇ ਬੰਨ ਦਿੱਤੀ ਆ ਕਰੇਲਿਆਂ ਨੂੰ। ਆਹੀ ਰੱਸੀਆਂ ਬੰਨ੍ਹਤੀ, ਚੱਲ ਲੱਗੂਗਾ ਕੁਛ। ਇਹ ਲਿਆਂਦਾ ਸੀ ਪੰਪ। ਪੱਤੇ ਹੋ ਰਹੇ ਗਰਮੀ ਨਾਲ ਖਰਾਬ, ਤੇ ਇਹਨੂੰ ਆਪਾਂ ਕਰਦੇ ਹਾਂ ਸਪਰੇਅ। ਇਹਦੇ ਉੱਪਰ ਪਾਣੀ ਹੈ, ਆਪਾਂ ਪੱਤੇ ਉੱਪਰ ਸਪਰੇਅ ਕਰਨੀ ਪਾਣੀ ਦੀ। ਤੇ ਪਾਊਡਰ ਮਤਲਬ ਇੱਕ ਹੈ ਨਹੀਂ, ਦੂਜਾ ਨਹੀਂ ਆਪਾਂ ਇਹਨੂੰ ਕਹਿ ਸਕਦੇ ਹਾਂ ਨਾ, ਹਾਨੀਕਾਰਕ ਨਹੀਂ ਹੈਗਾ ਨਾ, ਕਿ ਵਧੀਆ ਆ, ਇਹਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ। ਹੂੰ
ਮੈਂ ਨੂੰ ਆਇਓ।
ਆ ਚੱਲਦੀ ਹਵਾ ਠੰਡੀ ਠੰਡੀ। ਸਾਡੀ ਮਾਂ ਪੁੱਤਾਂ ਦੀ ਹੋ ਗਈ ਮੈਚਿੰਗ, ਬਲੈਕ ਬਲੈਕ ਅਸੀਂ ਬਣੇ ਦੋਨੇ ਅੱਜ।
ਨਜ਼ਰ ਲੱਗ ਜਾਂਦੀ।
ਠੰਡੀ ਹਵਾ ਚੱਲਣ ਦੀ ਅੱਜ ਨਾ।
ਇੰਨੇ ਸੋਹਣੇ ਲੱਗੇ ਸੀ ਅੰਦਰ ਲਾਲਾਂ ਜੀ ਬੰਨੇ ਨੂੰ।
ਮਿਹਨਤ ਕਰਨੀ ਪੈਂਦੀ ਸਬਜ਼ੀ ਕਹਿੰਦੇ ਨਾ ਲਾ ਲਾਉਣੀ ਸੌਖੀ ਨਹੀਂ।
ਕੀ ਆ?
ਇੱਧਰ ਨਹੀਂ ਪੈਂਦੀ ਪੈਂ- ਹਵਾ ਸਾਰੇ ਪਾਸੇ ਪੈਣ ਡਈ ਹੈ। ਹਵਾ ਬਹੁਤ ਚੱਲਣ ਦੀ ਨਾ ਠੰਡੀ ਠੰਡੀ। ਆਹ ਕਾਲੀ ਕੱਢੀਆਂ ਮੀਤ। ਅੱਛਾ, ਉਹ ਨਾਲੇ ਅਸੀਂ ਕਰੇਲੇ ਵੀ, ਸਾਡੇ ਕਰੇਲੇ ਵੀ ਲੱਗਣ ਲੱਗ ਪਏ ਨੇ ਥੋੜੇ ਥੋੜੇ। ਆ ਦੇਖੋ, ਨਿੱਕੇ ਨਿੱਕੇ ਕਰੇਲੇ, ਨਿੱਕੇ ਨਿੱਕੇ ਨੀਨੜੇ ਨੀਨੜੇ ਕਰੇਲੇ ਵੀ ਸਾਡੇ ਗੱਗਣਗੇ ਦਰਸ਼ ਵਰਗੇ, ਨੀਨੜੇ ਨੀਨੜੇ। ਦਰਸ਼ ਕਹਿੰਦਾ ਕਿ ਜਿਹੜੀ ਚੀਜ਼ ਮੈਂ ਫੜ ਲਵਾਂ ਬਸ, ਹੋਰ ਕੁਛ ਨਹੀਂ। ਸਾਡਾ ਗਾਰਡਨ ਸਬਜ਼ੀਆਂ ਵਾਲਾ ਉੱਤੇ ਉੱਤੇ ਹਨਾ। ਗਰਮੀ ਬਹੁਤ ਪੈਣ ਦੀ ਨਾ, ਅੱਜ ਥੋੜੀ ਹਵਾ ਵਧੀਆ ਚੱਲਦੀ ਪਈ ਕਿ ਠੰਡਾ ਮੌਸਮ ਹੈ, ਕਿਤੇ ਬਾਰਿਸ਼ ਬੁਰਸ਼ ਹੋਈ ਹੈ। ਜੇ ਡੈਡੀ ਨੇ ਤੋਰੀਆਂ ਲਾਈਆਂ ਨਾ ਮੀਂਹ ਤੇ ਇਹ ਵੀ ਤੁਰ ਪਈਆਂ, ਵੇਖੋ ਉੱਗ ਪਈਆਂ ਇਹ ਵੀ।
ਉੱਗ ਪਈਆਂ, ਤਿੰਨ ਉੱਗੀਆਂ।
ਅੱਜ ਦੋ ਨਿਕਲੀਆਂ, ਇੱਕ ਇੱਕ ਨਿਕਲੀ, ਤਿੰਨ। ਡੰਡ ਕਿੰਨੀਆਂ ਲਾਈਆਂ ਸੀ?
ਉਹਦੇ ਚ ਵੀ ਲਾਈਆਂ ਸੀ, ਉਹ ਪੁੱਟੀਆਂ।
ਆ ਸ਼ਿਮਲਾ ਮਿਰਚਾਂ ਨਾ ਆਪਣੀ, ਟਮਾਟਰ ਮਟਾਟਰ ਟਮਾਟਰ। ਉਹ ਵਧੀਆ ਰੱਸੀਆਂ ਬੰਨ੍ਹ ਦਿੱਤੀਆਂ ਨਾ, ਨਾਲ ਉਹਨੇ ਜਾਲੀ ਮਾੜੀ ਜਿਹੀ ਲਾ ਦਿੱਤੀ।
ਅਮਰੂਦ ਵੇ ਕਿੱਡਾ ਵਧੀਆ ਹੋਇਆ।
ਹਾਂ, ਅਮਰੂਦ ਵੀ ਤੇ ਗਾਠਾਂ ਵਧੀਆ ਹੋਈਆਂ।
ਰਤੀ ਕੁਝ
ਅਗਲੀ ਵਾਰੀ ਫਲ ਪਾਊਗਾ ਨਗਾਠਾਂ ਨੂੰ।
ਹੈਂ?
ਅਗਲੀ ਵਾਰੀ ਫਲ ਪਾਊਗਾ ਨਗਾਠਾਂ ਨੂੰ।
ਨਹੀਂ ਨਹੀਂ, ਇਹ ਪਈ ਸ਼ਾਇਦ ਪੈ ਹੀ ਜਾਵੇ।
ਹੂੰ ਅੱਛਾ, ਪੱਤਿਆਂ ਨੂੰ ਮਾਰਨੀ ਹੁੰਦੀ ਬਸ।
ਉਹ ਫਲ ਇਹਨੂੰ ਕਿਹਾ ਸੀ ਲਿਆਈ, ਫਲ ਲਿਆਈ।
ਹੂੰ ਤਾਈਆਂ ਪੱਤੇ ਵੇਖੇ ਨਾ ਖਾਦੇ ਜੇ ਗਏ, ਮੋਰੀਆਂ ਮੋਰੀਆਂ ਜਿਹੀਆਂ ਆ ਗਈਆਂ। ਮੋਰੀਆਂ ਮੋਰੀਆਂ ਜਿਹੀਆਂ ਪੱਤਿਆਂ 'ਚ ਹੋ ਗਈਆਂ।
ਸੁੰਡੀ ਵੇਖਦੀ ਨਹੀਂ ਹੈਗੀ ਪਰ ਪਈ।
ਹੂੰ ਬੈੱਡਰੂਮ ਦੀ ਸਫਾਈ ਤੇ ਕੱਪੜੇ ਆਪਾਂ ਪਾ ਤੇ ਫਿਰ ਮਸ਼ੀਨ 'ਚ ਰੋਜ਼ ਦੀ ਤਰ੍ਹਾਂ ਧੋਣੇ ਨੇ, ਇਹਨੂੰ ਆਪਾਂ ਜੋੜ ਕੇ ਰੱਖ ਦਈਏ। ਮੈਂ ਕਿਹਾ ਸਾਂਭ ਕੇ ਰੱਖਦਾ, ਫਿਰ ਸ਼ਾਮੀ ਕਰ ਦਾਂਗੇ। ਫਰਕ ਪਿਆ ਇਹਨੂੰ ਭਾਫ ਨਾਲ ਨਾ ਥੋੜਾ ਫਰਕ ਪੈ ਜਾਂਦਾ। ਫਿਰ ਸ਼ਾਮੀ ਕਰਾਂਗੇ ਇੱਕ ਵਾਰੀ ਜਾਂ ਦੁਪਹਿਰੇ ਕਰਦੇ। ਕਹਿੰਦਾ ਕਿ ਮੈਂ ਮੂੰਹ 'ਚ ਪਾ ਲਾਂ। ਅੱਗੇ ਨਹੀਂ ਸੀ ਡਰਦਾ ਹੁੰਦਾ, ਹੁਣ ਡਰਦਾ ਹੈ, ਪਤਾ ਨਹੀਂ ਕਿਉਂ। ਉਹ ਵਗ ਗਈ ਦਵਾਈ। ਮੈਂ ਰੱਖ ਆਵਾਂ ਸਪਰੇਅ। ਬਹੁਤ ਪਛਤਾਨ ਹੋ ਗਈ। ਚੱਲਣ ਡਈ ਆ, ਮੌਸਮ ਵਧੀਆ ਨਾ, ਕਿਤੇ ਬਾਰਿਸ਼ ਬੁਰਿਸ਼ ਹੋਈ ਆ। ਹਾਏ, ਠੰਡੀ ਠੰਡੀ ਹਵਾ, ਮਜ਼ਾ ਆ ਰਿਹਾ। ਇਹ ਸਾਡੇ ਫਲਾਵਰਸ ਨਿਕਲ ਰਹੇ ਨੇ। ਓਹੋ, ਇੰਨੇ ਉਹਦੇ ਆ ਕਹਿੰਦੇ ਇਹਨੂੰ ਕਿ ਮੈਨੂੰ ਨੀ ਆਪਾਂ ਤਾਂ ਦੁਪਹਿਰ ਖਿੜੀ ਕਹਿੰਦੇ ਆ ਬਸ, ਹੋਰ ਕੁਛ ਨਹੀਂ ਪਤਾ ਮੈਨੂੰ। ਇੱਧਰ ਇੱਕ ਹੋਰ ਸੀ, ਇਹਦੇ ਚੋਂ ਵੀ ਫਲਾਵਰਸ ਨਿਕਲ ਰਹੇ ਨਿੱਕੇ ਨਿੱਕੇ। ਇਹਦਾ ਵੀ ਮੈਨੂੰ ਨਾਮ ਨਹੀਂ ਆਉਂਦਾ ਹੈਗਾ ਵੀ ਇਹ ਕੀ ਚੀਜ਼ ਆ। ਇੱਧਰ ਸਾਡੇ ਅੰਬ। ਅੰਬ ਮੈਂ ਦੂਰੋਂ ਦੂਰੋਂ ਵੇਖਦੀ ਹਾਂ, ਮੈਂ ਵਿਚਾਰਿਆਂ ਨੂੰ ਲਾਗੇ ਜਾਂਦੀ ਨਹੀਂ। ਮੈਂ ਨਾ ਅੱਗੇ ਤੋੜ ਦਿੱਤੇ ਸੀ ਤਾਂ ਕਰਕੇ। ਇਹ ਅੰਬ ਤਿੰਨ ਪੰਜ ਰਹਿ ਗਏ ਹੁਣ, ਬਸ ਪੰਜ ਰਹਿ ਗਏ ਆ। ਚਲੋ ਜੀ, ਬਾਈ ਹੋਣੀ ਨਹੀਂ ਆ ਕਿ ਉਹ ਬਹੁਤ ਆ। ਬਿੱਲੀ, ਓਏ ਮਾਣਾ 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 ਮਾਣਾ, ਸੋਹਣਾ ਪੁੱਤ, ਮੇਰੀ ਬੀਬੀ ਬਿੱਲੀ ਆ। ਇਹ ਕਰੀਮ ਆਈ ਆ ਜੀ ਸਾਡੀ, ਤੁਸੀਂ ਮੈਸੇਜ ਕੀਤਾ ਸੀ। ਕਿੰਨੇ ਦੀ? ਵਨ ਆ ਗਈ, ਆ ਗਈ ਦਰਸ਼। ਚਾਰ ਸੌ ਤੀਹ ਦੀ ਹੈ ਕਰੀਮ ਇਹ ਵਾਲੀ। ਕੀ ਗੱਲ ਹੈ? ਸ਼ੋਪਿੰਗ ਸ਼ੋਪਿੰਗ ਬਾ। ਓਏ ਮਾਣਿਆ ਬਿੱਲੇ ਦੇ ਦਾ ਤੁਸੀਂ ਪੁੱਛਿਆ ਸੀ, ਇਹ ਚਾਰ ਸੌ ਤੀਹ ਰੁਪਏ ਦੀ ਆ, ਪਤਾ ਨਹੀਂ ਹੁਣ ਕਿੰਨੇ ਦੀ ਆ। ਆਨਲਾਈਨ ਨਹੀਂ ਮੈਂ ਮੰਗਾਈ, ਮੈਂ ਡੀ ਮਾਰਟ ਤੋਂ ਲੈ ਕੇ ਆਈ ਗਰੋਸਰੀ ਦੇ ਨਾਲ ਹੀ। ਹਾਂ, ਉਹ ਮੈਨੂੰ ਉਹ ਵਾਲੇ ਪੇੜ ਬੜੇ ਸੋਹਣੇ ਲੱਗਦੇ, ਉਹ ਵਾਲੇ ਜਿਹੜੇ ਸਾਈਡ ਤੇ ਨਾ। ਕਿੰਨਾ ਵੱਡਾ ਪੇੜ, ਫਿਰ ਵੀ ਵੇਖ ਲਓ ਕਿੱਡਾ ਵੱਡਾ। ਆਹੀ ਤਾਂ ਹੁੰਦੇ ਨਾ ਦਿਮਾਗ, ਕਹਿੰਦੇ ਨੂੰ ਕਹਿੰਦੇ ਦਿਮਾਗ, ਪਰ ਸਾਡੇ ਪੰਜਾਬੀਆਂ ਕਈਆਂ 'ਚ ਦਿਮਾਗ ਨਹੀਂ ਹੈਗਾ। ਆਵੇ ਅੰਬ ਲੱਗੇ ਹੋਏ, ਸਾਡੇ ਵੀ ਅੰਬ ਲੱਗੇ ਨਾ ਪੰਜ। ਮੀਤ ਗਏ ਹੁਣ ਸਬਜ਼ੀਆਂ ਲੈਣ, ਘਰ ਹੈ ਨਹੀਂ। ਦਾਲਾਂ ਵੀ ਖਾਣ ਨੂੰ ਰੋਜ਼ ਜੀ ਨਹੀਂ ਕਰਦਾ। ਉਹ ਖਲੋਤੇ ਸਾਹਮਣੇ ਸਬਜ਼ੀ ਵਾਲੀ ਦੁਕਾਨ ਤੇ, ਉਸ ਸਬਜ਼ੀ ਵਾਲੀ ਦੁਕਾਨ ਪਿੱਛੇ ਆ ਥੋੜ੍ਹੀ ਕੁ, ਫਰੂਟ ਫਰੂਟ ਹੀ ਦਿਖ ਰਹੇ ਆ। ਇੱਥੋਂ ਸ਼ੁਰੂ ਹੁੰਦੀ ਸ਼ੋਪ ਪਹਿਲੇ ਨੰਬਰ ਦੀ, ਇੱਥੋਂ ਸਾਰੇ ਸਬਜ਼ੀਆਂ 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 ਉਹ ਉੱਥੋਂ ਤੱਕ ਆ।
ਗ੍ਰੀਨਰੀ ਕਿੰਨੀ ਪਿਆਰੀ ਲੱਗਦੀ ਪਈ ਹੁਣ ਤੇ, ਕਿੰਨਾ ਵਧੀਆ ਨਾ, ਇੱਕ ਵਧੀਆ ਲੱਗਦਾ ਵਾਤਾਵਰਨ ਸਾਫ ਸੁਥਰਾ। ਇਹਨੂੰ ਕੀ ਕਰਨਾ ਐਵੇਂ ਖਾਣਾ ਖਰਾਬ, ਬਿਮਾਰ ਥੋੜਾ ਨਾ ਸਿੱਟ ਦੋ।
ਹਾਂ, ਅਸੀਂ ਤੇ ਸਿੱਟਣ ਲੱਗੇ ਆ, ਸਾਨੂੰ ਘਬਰਾਹਟ ਹਾਂ।
ਕੀ ਤਾਂ ਕੀ ਕੀ ਮਿਲਾਇਆ ਹੁੰਦਾ ਇਹਨਾਂ ਨੇ ਵਿੱਚ। ਦਵਾਣਾ ਲਿਆ ਤੇ ਅੱਜ ਕੱਲ੍ਹ ਡਰ ਲੱਗਦਾ, ਪਹਿਲਾਂ ਲੈ ਆਂਦਾ, ਫਿਰ ਵੀਡੀਓ ਵੇਖ ਕੇ ਡਰ ਲੱਗਾ ਕੀ ਕੈਮੀਕਲਸ ਪਾਏ ਹੁੰਦੇ ਇਹਨਾਂ ਨੇ। ਮੈਂ ਵੀਡੀਓ ਵੇਖੀ ਸੀ ਤੇ ਫਿਰ ਆਪਾਂ ਮੰਮਾ ਕੱਟ ਕੇ ਰੱਖਿਆ ਸੀ ਅਜੇ, ਕਹਿੰਦੇ ਖਾਣਾ, ਮੈਂ ਕਿਹਾ ਆਪਾਂ ਤਾਂ ਖਾਣਾ ਨਹੀਂ, ਸਿੱਟ ਦੇਣੇ। ਸਿੱਟ ਦਿੱਤਾ। ਮੰਮਾ ਹੁਣ ਸੁੱਟਣ ਗਏ ਬਿਨ ਵਿੱਚ। ਪਲੀਜ਼ ਅਬ ਸਾਵਧਾਨ ਰਹੋ ਇਹਨਾਂ ਚੀਜ਼ਾਂ ਤੋਂ, ਬਹੁਤ ਮਿਲਾਵਟਾਂ ਹੁੰਦੀਆਂ ਪਈਆਂ ਅੱਜ ਕੱਲ੍ਹ, ਕਿ ਹਰ ਚੀਜ਼ 'ਚ ਮਿਲਾਵਟ ਆ ਰਹੀ ਹੈ, ਕਰ ਵੀ ਕੀ ਸਕਦੇ ਹਾਂ। ਤੇ ਇੱਧਰ ਹੁਣ ਆਪਾਂ ਬੈਠੇ ਸੀ ਦਵਾਈ ਲੈਣ ਤੇ ਟਿੱਡੂ ਦੀ ਸੌਂ ਗਿਆ ਮੇਰਾ ਪੁੱਤ, ਉੱਠੇਗਾ ਤੇ ਮੈਂ ਦਵਾਈ ਦੇਣੀ ਹੈ। ਮੇਰੀ ਸੋਹਣੀ ਜੀ ਸੌਂ ਗਈ ਸੀ। ਦਵਾਈਆਂ ਹੁਣ ਇਹ ਸੁੱਤਾ ਜੇ ਫਿਲਹਾਲ, ਉੱਠੇਗਾ ਤਾਂ ਫਿਰ ਦਵਾਂਗੇ। ਮੈਂ ਹੁਣ ਲੱਗੀ ਸੀ ਪਾਠ ਕਰਨ, ਕਿ ਪਾਠ ਕਰ ਲਈਏ। ਤੇ ਅਨੰਤ ਰੱਖ ਇਹ ਵੀ ਰੱਖ ਦੋ, ਖਲਾਰਾ ਚੱਕਾਂ, ਪਾਠ ਕਰ ਲਾਂ ਦਵਾ ਦਵਾ ਕਿ ਸਵੇਰੇ ਸਵੇਰੇ ਪਾਠ ਨਹੀਂ ਹੋਇਆ ਕਰਕੇ ਦਵਾ ਚਲੇ ਗਏ ਦਵਾਈ ਲੈਣ ਡਾਕਟਰ ਕੋਲ। ਕੱਪੜੇ ਸੁੱਕਣੇ ਆਪਾਂ ਪਾ ਦਿੱਤੇ ਆਲਰੇਡੀ, ਬਸ ਥੋੜ੍ਹਾ ਕੁ ਚੱਕ ਧਰ ਕਰਕੇ ਫਿਰ ਅਸੀਂ ਕਰੀਏ ਪਾਠ। ਰਸੋਈ ਵੀ ਸਾਡੀ ਐਨ ਸਾਫ਼ ਹੋ ਗਈ, ਰਸੋਈ ਵੀ ਐਨ ਸਾਫ਼, ਬਾਹਰ ਕੱਪੜੇ ਵੀ ਪਾਤੇ ਸੁੱਕਣੇ ਆਣ ਕੇ, ਉਹ ਪਾਏ ਸੀ ਪਹਿਲਾਂ। ਮੈਂ ਮੈਂ ਪਾਠ ਕਰ ਲਵਾਂ। ਕੀ ਹੋਇਆ, ਹਿਲਦਾ ਪਿਆ ਦੰਦ? ਓਏ ਮੇਰੇ ਪੁੱਤ, ਉੱਤੇ ਤੇ ਉੱਠ, ਥੱਲੇ ਬਹਿ ਕੇ ਬਾਥਰੂਮ 'ਚ ਉੱਠ ਮੇਰਾ ਪੁੱਤ। ਪੁੱਤ ਅਜੇ ਸ਼ੁਰੂ ਹੀ ਹੋਇਆ, ਨਹੀਂ ਟੁੱਟਣਾ ਅਜੇ, ਬਲੱਡ ਨਿਕਲਦਾ ਪਿਆ ਤੇਰਾ, ਅਜੇ ਨਹੀਂ ਟੁੱਟਣਾ ਨੇ, ਕਰੂਲੀ ਕਰ ਲਾ।
ਉਹ ਥੱਲੇ ਆ ਗਿਆ।
ਛੋੜ ਜਾਣਾ, ਉੱਠਿਆ ਕਿਹੜੀ ਛੇਤੀ। ਕਿੰਨੀ ਕਿਹਦੀ ਨਜ਼ਰ ਲੱਗ ਗਈ ਤੁਹਾਨੂੰ? ਸਾਰੇ ਬਿਮਾਰ ਪੈ ਗਏ ਪਿਓ ਪੁੱਤ ਤਿੰਨੇ। ਪਿਓ ਨੂੰ ਬੁਖਾਰ ਤੇ ਤੁਹਾਡਾ ਵੀ ਇਹੀ ਹਾਲ ਦੋਵਾਂ ਦਾ। ਆਹ ਸੌਂ ਗਿਆ ਘੋਗੂ ਚਿੱਤ। ਹੂੰ ਦੰਦ ਟੁੱਟ ਚੱਲੇ ਹੁਣ ਸਾਰੇ, ਹੁਣ ਨਵੇਂ ਨਹੀਂ ਆਉਣੇ, ਬੁੜਾ ਹੋ ਗਿਆ।
ਹਾਂ। ਹਾਂ, ਨਵਾਂ ਟੁੱਟ ਗਿਆ।
ਨਹੀਂ ਨਹੀਂ, ਪੁਰਾਣਾ ਆ, ਨਵਾਂ ਨਵਾਂ।
ਆ ਜਾਣੇ ਆਪੇ ਆ ਜਾਣੇ।
ਉਹ ਵੀ ਕਹਿੰਦਾ ਕਿੱਡਾ ਭੈੜਾ ਲੱਗਣ ਡਿਆ ਤੇ ਉਹ ਤੇਰੀ ਚੁੰਝ ਵਾਲਾ ਮੇਰਾ ਪੁੱਤ ਕਹਿੰਦਾ ਚੁੱਕੋ ਮੰਮਾ।
ਮੈਂ ਤੇ ਕੱਪੜੇ ਪ੍ਰੈਸ ਕਰਨ ਲੱਗੀ ਜਾ।
ਮੈਂ ਲਾਵਾਂ ਕੱਪੜੇ ਬਾਹਰੋਂ ਸੁੱਕਣੇ, ਉਹ ਵੀ ਲਾ ਲਿਆਵਾਂ, ਸਮਾਨ ਸਾਂਭੀ ਤੇ ਨਾਲ ਪ੍ਰੈਸ ਕਰਕੇ ਪਾ ਲਈਏ ਸੂਟ, ਹੋ ਜਾਈਏ ਤਿਆਰ, ਕਰੀਏ ਤਿਆਰੀ ਸ਼ਾਮ ਦੀ।
ਜਾਣਾ ਲਾਈ।
ਅਨੰਤ ਨਾ ਕਰ ਪੁੱਤ, ਪੱਖੇ ਥੱਲੇ ਬਾਹਲਾ ਨਾ ਕਰ, ਉਹਦੇ ਨੱਕ ਚੋਂ ਪਾਣੀ ਆਉਣ ਲੱਗ ਪੈਂਦਾ। ਉਹ ਬਾਹਰ ਅਨੰਤ ਫੋਲਡ ਹੋ ਚੱਲੀ ਸੀ, ਇੱਕ ਤੂੰ ਨਹੀਂ ਟਿਕਣ ਦਿੰਦਾ ਉਹਨੂੰ।
ਹੁੰਦੀ ਪਈ ਲੜਾਈ ਦੋਨਾਂ ਦੀ। ਵਾਲ ਪੱਟੀ ਜਾਂਦਾ ਤੇਰੇ, ਵਾਲ ਪੱਟਣ ਡੇ। ਕਹਿੰਦਾ ਇੱਧਰ ਆ, ਦੱਸਾਂ ਤੈਨੂੰ। ਇਹ ਅਸੀਂ ਹੁਣ ਫਰਿੱਜ 'ਚ ਰੱਖਿਆ ਸਮਾਨ। ਇੰਨਾ ਕਿਉਂ ਰੱਖਿਆ, ਇਹ ਵੀ ਤੁਹਾਨੂੰ ਦੱਸਾਂਗੇ। ਕਿੰਨੇ ਆਉਣਾ, ਇੰਨਾ ਸਮਾਨ ਕਿਹੜੀ ਗੱਲੋਂ ਲਿਆਏ। ਇਹ ਲਾਹੌਰੀ ਜੀਰਾ, ਪਾਣੀ ਦੀਆਂ ਬੋਤਲਾਂ। ਫਰਿੱਜ ਹੁਣ ਉੱਪਰਲੀ 'ਚ ਥੋੜ੍ਹਾ ਦੁੱਧ ਦੁੱਧ ਟਿਕਾਇਆ ਕਿ ਇਹ ਵੀ ਨਾ ਖਰਾਬ ਹੋ ਜੇ। ਇਹਦਾ ਟਰੇਆਂ ਵਗੈਰਾ ਵੀ ਕੱਢ ਕੇ ਰੱਖ ਲਈਆਂ। ਹੁਣ ਬਣਾਵਾਂਗੇ ਸਬਜ਼ੀ ਸ਼ਿਮਲਾ ਮਿਰਚ ਲਈ ਜਿਹੜੀ ਅੱਜ। ਤੇ ਡੈਡੀ ਲਿਆਏ ਸੀ ਆਲੂ ਬੁਖਾਰੇ, ਉਹ ਪਤਾ ਨੀ ਕਿੱਥੇ ਰੱਖ ਦਿੱਤੇ। ਇੱਥੇ ਬਰਫੀ ਹੈਗੀ। ਆਲੂ ਬੁਖਾਰੇ ਸੱਚ ਰੱਖਤੇ ਮੰਮਾ ਨੇ ਇਹਦੇ ਵਿੱਚ, ਘਰ ਦੇ ਆਲੂ ਬੁਖਾਰੇ ਬਿਨਾਂ ਸਪਰੇਅ ਤੋਂ। ਚਲੋ ਜੀ, ਆਪਾਂ ਲਿਆਈਏ ਆ ਇਹਨਾਂ ਤਾਂ ਕਰਦਾ ਉੱਪਰ ਐਵੇਂ ਬੁਰਾ। ਡਾਈਨਿੰਗ ਟੇਬਲ ਵੀ ਅਸੀਂ ਉੱਧਰ ਕਰ ਦਿੱਤਾ ਕਿ ਸਹੀ ਥੋੜ੍ਹਾ ਇੱਥੋਂ ਹਟਾਤਾ। ਇੱਥੇ ਲੱਗਣਗੀਆਂ ਚੇਅਰ ਸਾਰੀਆਂ। ਮੈਂ ਲਿਆਵਾਂ ਬਾਹਰੋਂ ਲਾ ਕੇ ਕੱਪੜੇ ਉਤਾਰ ਲਈਏ ਸਾਰੇ, ਸਾਂਭ ਸਫਾਈਆ ਕਰ ਲਈਏ, ਫਿਰ ਹੁੰਨੇ ਆਪਾਂ ਤਿਆਰ। ਇਹ ਲਿਆਂਦੇ ਨੇ ਬੋਰਡ ਲਾਉਣ ਵਾਸਤੇ, ਜੋ ਕਿ ਅੱਜ ਲਾਉਣੇ ਸੀ, ਹਰਮੀਤ ਠੀਕ ਨਹੀਂ ਤੇ ਇਸ ਕਰਕੇ ਲਾਏ ਨਹੀਂ। ਆ ਰੱਖੇ ਆ ਇਹ ਬੋਰਡ। ਕਿਤੇ ਵੀ ਤੁਹਾਨੂੰ ਦੱਸਾਂਗੇ ਅਸੀਂ ਕਿਹਨੂੰ ਵੋਟ ਪਾਉਣੀ ਆ। ਤੁਸੀਂ ਗੈਸ ਕਰ ਹੀ ਸਕਦੇ ਹੋ, ਤੁਹਾਨੂੰ ਪਤਾ ਲੱਗ ਜੂਗਾ। ਮੇਨ ਸਾਡਾ ਪੰਜਾ ਪੰਜਾ। ਚਲੋ ਜੀ, ਕੱਪੜੇ ਲਾਹ ਲਈ। ਦੁਨੀਆ ਭੱਜੀ ਫਿਰਦੀ ਏ, ਨਹੀਂ ਟਿਕਦੀ ਸਾਰਾ ਦਿਨ। ਆਪਾਂ ਕਰਦੇ ਹਾਂ ਵੀਡੀਓ ਐਂਡ। ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰਨਾ, ਕਮੈਂਟ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਜੇਕਰ ਤੁਸੀਂ ਚੈਨਲ ਤੇ ਨਵੇਂ ਆਉਂਦੇ, ਪਲੀਜ਼ ਕਮੈਂਟ ਜ਼ਰੂਰ ਕਰਿਆ ਕਰੋ ਕੌਣ ਕੌਣ ਮੇਰੀ ਵੀਡੀਓ ਦੇਖਦਾ, ਕਿਹਨੂੰ ਕਿਹਨੂੰ ਪਸੰਦ ਹੈ। ਜੇ ਕੋਈ ਕਮੀ ਹੈ ਤਾਂ ਤੁਸੀਂ ਤਾਂ ਵੀ ਦੱਸਿਓ। ਓਕੇ ਜੀ, ਆਪਾਂ ਹੁਣ ਇੱਥੇ ਕੱਪੜੇ ਉਤਾਰ ਲਈਏ, ਫਿਰ ਆਪਾਂ ਮਿਲਦੇ ਤੁਹਾਨੂੰ ਕੱਲ੍ਹ ਨਵੇਂ ਵਲੋਗ 'ਚ। ਅੱਜ ਇੱਥੇ ਵਲੋਗ ਦਾ ਕਰਦੇ ਆਪਾਂ ਐਂਡ। ਵੱਜ ਗਏ ਚਾਰ।